ਜੇ ਤੁਸੀਂ ਡੇਲੀ ਪੋਸਟ ਦੇ ਅੰਦਰ ਕੋਈ ਤੁਹਾਨੂੰ ਲੱਗ ਰਿਹਾ ਕਿ ਗਲਤ ਗੱਲ ਹੋ ਰਹੀ ਹੈ, ਤੁਸੀਂ ਉਹਦੀ ਗੱਲ ਪਾਰਟੀ ਪਲੇਟਫਾਰਮ ਦੇ ਅੰਦਰ ਬਹਿ ਕੇ ਕਰੋਗੇ ਕਿ ਬਾਹਰ ਜਾ ਕੇ ਢੰਡੋਰਾ ਪਿੱਟਣ ਲੱਗ ਜਾਓਗੇ? ਜਿਹੜੇ ਤਿਆਗ ਦੀ ਗੱਲ ਕਰਦੇ ਨੇ ਔਰ ਉਹਨਾਂ ਦਾ ਤਿਆਗ ਐਡਾ ਵੱਡਾ ਕਿ ਉਹਨਾਂ ਚੋਂ ਇੱਕ ਲੀਡਰ ਤਾਂ ਚਾਰ ਜ਼ਿਲ੍ਹੇ ਬਦਲ ਕੇ ਅੱਠ ਇਲੈਕਸ਼ਨਾਂ ਹਾਰ ਗਿਆ ਤੇ ਉਹਨਾਂ ਤਾਂ ਕਦੇ ਤਿਆਗ ਦੀ ਗੱਲ ਕੀਤੀ ਨਹੀਂ। ਮਲੂਕਾ ਸਾਹਿਬ ਕੌਣ ਨੇ? ਮਲੂਕਾ ਸਾਹਿਬ ਦਾ ਆਪਦਾ ਬੇਟਾ ਤੇ ਨੂੰਹ ਉਹ ਬੀਜੇਪੀ 'ਚ ਸ਼ਾਮਲ ਨੇ। ਉਹਨਾਂ ਨੇ ਚੋਣ ਲੜੀ, ਹਾਲਾਂਕਿ ਜ਼ਮਾਨਤ ਜ਼ਬਤ ਹੋਈ, ਤੇ ਮਲੂਕਾ ਸਾਹਿਬ ਚੋਣਾਂ ਤੋਂ ਦੋ ਦਿਨ ਪਹਿਲਾਂ ਬੀਜੇਪੀ ਮੋਦੀ ਦੀ ਕਸੀਦੇ ਪੜ੍ਹ ਰਹੇ ਨੇ। ਉਹ ਮੋਦੀ ਸਾਹਿਬ ਜਿਨ੍ਹਾਂ ਨੇ ਕਿਸਾਨਾਂ ਦੇ ਖਿਲਾਫ ਮਤੇ ਲਿਆਂਦੇ।
ਬੀਤੇ ਦਿਨ ਜਲੰਧਰ ਦੇ ਵਿੱਚ ਸੀਨੀਅਰ ਲੀਡਰਾਂ ਵੱਲੋਂ ਅਕਾਲੀ ਦਲ ਦੇ ਜਿਹੜਾ ਇੱਕ ਬੈਠਕ ਕੀਤੀ ਗਈ, ਜਿਸ ਦੇ ਵਿੱਚ ਇਹ ਮਤਾ ਪਾਇਆ ਗਿਆ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹ ਲਾਂਭੇ ਤੋਂ ਕੀਤਾ ਜਾਵੇ ਤੇ ਇਸੇ ਦੇ ਨਾਲ ਨਾਲ ਇਹ ਵੀ ਮਤਾ ਪਾਇਆ ਗਿਆ ਕਿ ਇੱਕ ਜੁਲਾਈ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਮਾਫੀ ਜਿਹੜੀ ਆ ਉਹਨਾਂ ਵੱਲੋਂ ਮੰਗੀ ਜਾਵੇਗੀ। ਅਤੇ ਤਮਾਮ ਇਸ ਵਕਤ ਲੀਡਰਸ਼ਿਪ ਦੇ ਵਿੱਚ ਕੀ ਗਤੀਵਿਧੀਆਂ ਚੱਲ ਰਹੀਆਂ ਨੇ, ਇਸ ਬਾਰੇ ਵਿਚਾਰ ਵਟਾਂਦਰਾ ਕਰਨ ਦੇ ਲਈ ਚੀਫ ਸਪੋਕਸਪਰਸਨ ਅਰਸ਼ਦੀਪ ਕਲੇਰ ਸਾਡੇ ਨਾਲ ਮੌਜੂਦ ਨੇ। ਕਲੇਰ ਸਾਹਿਬ, ਜੋ ਇਸ ਵਕਤ ਬਾਗੀ ਸੁਰ ਚੱਲ ਰਹੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ? ਤੁਹਾਡੇ ਕੋਰ ਕਮੇਟੀ ਦੇ ਮੈਂਬਰ, ਤੁਹਾਡੇ ਪਾਰਟੀ ਦੇ ਸਰਪ੍ਰਸਤ ਲੀਡਰ ਨੇ ਜੋ ਇਸ ਵਕਤ ਕਹਿ ਰਹੇ ਨੇ ਕਿ ਪਾਰਟੀ ਪ੍ਰਧਾਨ ਨੂੰ ਬਦਲਿਆ ਜਾਣਾ ਚਾਹੀਦਾ ਹੈ।
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਪੋਲੀਟੀਕਲ ਪਾਰਟੀ ਨਹੀਂ, ਸ਼੍ਰੋਮਣੀ ਅਕਾਲੀ ਦਲ ਇੱਕ ਮੂਵਮੈਂਟ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਸੰਘਰਸ਼ ਹੈ। ਹਾਰਾਂ, ਜਿੱਤਾਂ, ਸਰਕਾਰਾਂ, ਇਹ ਸੰਘਰਸ਼ ਹੈ ਸ਼੍ਰੋਮਣੀ ਅਕਾਲੀ ਦਲ ਦਾ। ਪੰਥਕ ਤੇ ਪੰਜਾਬ ਦੇ ਮੁੱਦਿਆਂ ਤੇ ਪਹਿਰੇਦਾਰੀ, ਇਹ ਸ਼੍ਰੋਮਣੀ ਅਕਾਲੀ ਦਲ ਹੈ। ਤੇ ਸ਼੍ਰੋਮਣੀ ਅਕਾਲੀ ਦਲ ਤਾਂ ਸਾਰੀ ਪਾਰਟੀ ਕੱਲ੍ਹ ਵੀ, ਪਰਸੋਂ ਵੀ ਤੇ ਅੱਜ ਵੀ ਪਾਰਟੀ ਦੇ ਦਫ਼ਤਰ ਦੇ ਵਿੱਚ ਮੌਜੂਦ ਹੈ। ਚਾਹੇ ਉਹ ਜ਼ਿਲ੍ਹਾ ਜਥੇਦਾਰ ਹੋਣ, ਚਾਹੇ ਜਿਹੜੇ ਨੀਚੇ ਫੀਲਡ ਦੇ ਉੱਤੇ ਕੋਈ ਐਮਐਲਏ, ਐਕਸ ਐਮਐਲਏ, ਹਲਕਾ ਇੰਚਾਰਜ ਹੋਣ, ਚਾਹੇ ਕੋਰ ਕਮੇਟੀ ਹੋਵੇ, ਚਾਹੇ ਵਰਕਿੰਗ ਕਮੇਟੀ ਹੋਵੇ, ਉਹ ਤਾਂ ਸਾਰੀ ਪਾਰਟੀ ਦੇ ਦਫ਼ਤਰ 'ਚ ਮੌਜੂਦ ਹੈ। ਔਰ ਹਾਰ ਤੋਂ ਬਾਅਦ ਅਗਰ ਪਾਰਟੀ ਦੇ ਵਿੱਚ ਕੋਈ ਵਿਚਾਰਾਂ ਹੋਣੀਆਂ ਚਾਹੀਦੀਆਂ ਨੇ, ਮੈਂ ਤਾਂ ਕਹਿਣਾ ਕਿ ਖੁੱਲ੍ਹਾ ਹੈ, ਹਰ ਇੱਕ ਲੀਡਰ ਨੂੰ ਆਪਣੀ ਗੱਲ ਕਹਿਣ ਦਾ ਖੁੱਲ੍ਹਾ ਹੈ, ਪਰ ਉਹਦਾ ਪਲੇਟਫਾਰਮ ਕੀ ਹੋਵੇ? ਪਲੇਟਫਾਰਮ ਤਾਂ ਪਾਰਟੀ ਦਫ਼ਤਰ ਹੋਵੇ, ਪਲੇਟਫਾਰਮ ਤਾਂ ਪਾਰਟੀ ਪਲੇਟਫਾਰਮ ਹੋਵੇ। ਪਰ ਕੁਝ ਲੀਡਰ ਜਿਹੜੇ ਪਾਰਟੀ ਪਲੇਟਫਾਰਮ ਤੇ ਗੱਲ ਕਰਨੀ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜੀ ਮੈਜੋਰਿਟੀ ਹੈ ਉਹਨਾਂ ਦੇ ਨਾਲ ਸਹਿਮਤ ਨਹੀਂ, ਤਾਂ ਅਲੱਗ ਇੱਕ ਮੰਚ ਲਾ ਕੇ ਅਗਰ ਚਾਰ ਪੰਜ ਜਾਣੇ ਕੋਈ ਗੱਲ ਕਹਿੰਦੇ ਨੇ ਤੇ ਉਹਨਾਂ ਦਾ ਨਿੱਜੀ ਵਿਚਾਰ ਹੋ ਸਕਦਾ, ਇਹ ਪਾਰਟੀ ਦਾ ਵਿਚਾਰ ਨਹੀਂ। ਪਾਰਟੀ ਦਾ ਵਿਚਾਰ ਬੜਾ ਸਪਸ਼ਟ ਹੈ। ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਇਹ ਡਟ ਕੇ ਖੜਾ, ਪੰਜਾਬ ਦੇ ਮੁੱਦਿਆਂ ਦੀ ਪਹਿਰੇਦਾਰੀ ਤੇ ਡਟ ਕੇ ਖੜਾ, ਤੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਰੀਆਂ ਮੀਟਿੰਗਾਂ ਦੀ ਸ਼ੁਰੂਆਤ ਦੇ ਵਿੱਚ ਜਿਹੜੀ ਤਿਆਗ ਦੀ ਕੱਲ੍ਹ ਗੱਲ ਕਰਦੇ ਸੀ, ਹਾਲਾਂਕਿ ਉਹਨਾਂ ਦੇ ਤਿਆਗ ਤੇ ਵੀ ਮੈਂ ਬਾਅਦ ਚ ਆਉਣਾ ਹੈ, ਤਿਆਗ ਦੀ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਰ ਇੱਕ ਮੀਟਿੰਗ ਦੇ ਸ਼ੁਰੂਆਤ ਚ ਕੀਤੀ ਕਿ ਮੈਂ ਅਸਤੀਫਾ ਦਿੰਦਾ, ਜਿਹਨੂੰ ਕਿ ਪਾਰਟੀ ਨੇ ਨਕਾਰਤਾ, ਕਿਉਂਕਿ ਪ੍ਰਧਾਨ ਬਣਾਉਣ ਵਾਲੀ ਪਾਰਟੀ ਹੈ, ਪ੍ਰਧਾਨ ਬਣਾਉਣ ਵਾਲੇ ਡੈਲੀਗੇਟ ਨੇ। ਜਦੋਂ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਨਕਾਰਤਾ, ਉਹਨਾਂ ਨੂੰ ਕਿਹਾ ਕਿ ਨਹੀਂ, ਤੁਸੀਂ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰੋ, ਤਾਂ ਫਿਰ ਇਹ ਜਿਹੜੇ ਦੂਜੇ ਤਿੰਨ ਚਾਰ ਬੰਦੇ ਅੱਡ ਹੋ ਕੇ ਕੋਈ ਅਸਤੀਫਾ ਮੰਗਦੇ ਨੇ, ਜਿਹੜੇ ਤਿਆਗ ਦੀ ਗੱਲ ਕਰਦੇ ਨੇ, ਔਰ ਉਹਨਾਂ ਦਾ ਤਿਆਗ ਐਡਾ ਵੱਡਾ ਕਿ ਉਹਨਾਂ ਚੋਂ ਇੱਕ ਲੀਡਰ ਤਾਂ ਚਾਰ ਜ਼ਿਲ੍ਹੇ ਬਦਲ ਕੇ ਅੱਠ ਇਲੈਕਸ਼ਨਾਂ ਹਾਰ ਗਿਆ, ਤੇ ਉਹਨਾਂ ਤਾਂ ਕਦੇ ਤਿਆਗ ਦੀ ਗੱਲ ਕੀਤੀ ਨਹੀਂ। ਉਹਨਾਂ ਤਾਂ ਕਦੇ ਕਿਹਾ ਨਹੀਂ ਕਿ ਭਾਈ ਕਿਸੇ ਨਵੇਂ ਨੌਜਵਾਨ ਨੂੰ ਮੌਕਾ ਦਈਏ, ਹੁਣ ਸਾਨੂੰ ਲੋਕਾਂ ਨੇ ਛੱਡਤਾ। ਇਹ ਸਾਰੇ ਲੀਡਰ ਇਹ ਉਦੋਂ ਵੀ ਚੋਣਾਂ ਹਾਰੇ ਨੇ ਜਿਹੜੇ ਚਾਰ ਪੰਜ ਕੱਲ੍ਹ ਬੈਠੇ ਸੀ, ਜਦੋਂ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਸੀ।
ਸਿਰਫ ਰਿਵਾਈਵਲ ਦੀ ਲੜਾਈ ਹੈ ਇਸ ਵਕਤ, ਸ਼੍ਰੋਮਣੀ ਅਕਾਲੀ ਦਲ ਨੂੰ ਤਾਕਤਵਰ ਕਰਨ ਦੇ ਲੜਾਈ ਲੜ ਰਹੇ ਨੇ। ਉਹਨਾਂ ਨੇ ਤਾਂ ਨਾਮ ਵੀ ਇਹੀ ਦਿੱਤਾ, ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ।
ਜੇ ਤੁਸੀਂ ਡੇਲੀ ਪੋਸਟ ਦੇ ਅੰਦਰ ਕੋਈ ਤੁਹਾਨੂੰ ਲੱਗ ਰਿਹਾ ਕਿ ਗਲਤ ਗੱਲ ਹੋ ਰਹੀ ਹੈ, ਤੁਸੀਂ ਉਹਦੀ ਗੱਲ ਪਾਰਟੀ ਪਲੇਟਫਾਰਮ ਦੇ ਅੰਦਰ ਬਹਿ ਕੇ ਕਰੋਗੇ ਕਿ ਬਾਹਰ ਜਾ ਕੇ ਢੰਡੋਰਾ ਪਿੱਟਣ ਲੱਗ ਜਾਓਗੇ? ਜਦੋਂ ਕਿਤੇ ਕੋਈ ਪ੍ਰੋਬਲਮ ਹੋਵੇ ਨਾ, ਉਹਦਾ ਇਲਾਜ ਲੱਭੀਦਾ, ਉਹਦੀ ਨੁਮਾਇਸ਼ ਨਹੀਂ ਲਾਈਦੀ। ਔਰ ਪਾਣੀਆਂ ਨੂੰ ਗੰਦਲੇ ਕਹਿਣ ਤੋਂ ਪਹਿਲਾਂ ਆਪਣੇ ਹੱਥ ਦੀ ਮੈਲ ਵੱਲ ਵੀ ਝਾਕ ਲੈਣਾ ਚਾਹੀਦਾ ਕਿ ਕਿਤੇ ਉਹਨਾਂ 'ਚ ਆਪਣੇ ਹੱਥਾਂ ਦਾ ਤਾਂ ਕੋਈ ਯੋਗਦਾਨ ਨਹੀਂ। ਸੋ ਕਿਤੇ ਨਾ ਕਿਤੇ ਪਾਰਟੀ ਪਲੇਟਫਾਰਮ ਦੇ ਉੱਤੇ ਆ ਕੇ ਗੱਲ ਹੋਣੀ ਚਾਹੀਦੀ ਹੈ। ਪਾਰਟੀ ਪਲੇਟਫਾਰਮ ਤੋਂ ਕਿਉਂ ਭੱਜਦੇ ਆਪਾਂ? ਜੇ ਆਪਾਂ ਪਾਰਟੀ ਦੀ ਬਿਹਤਰੀ ਦੀ ਗੱਲ ਕਰਨੀ ਚਾਹੁੰਦੇ ਹਾਂ, ਜੇ ਆਪਾਂ ਚੜ੍ਹਦੀ ਕਲਾ ਦੀ ਗੱਲ ਕਰਨੀ ਚਾਹੁੰਦੇ ਹਾਂ, ਇਹ ਸਭ ਉਸ ਏਜੰਸੀਆਂ ਦੇ ਹੱਥ ਖੇਡ ਰਹੇ ਨੇ ਜਿਹੜੀ ਬੀਜੇਪੀ ਤੇ ਕੇਂਦਰੀ ਏਜੰਸੀਆਂ, ਜਿਨ੍ਹਾਂ ਨੇ ਪਹਿਲਾਂ ਮਹਾਰਾਸ਼ਟਰ 'ਚ ਸ਼ਿਵ ਸੈਨਾ ਤੋੜੀ, ਅੱਜ ਪੰਜਾਬ 'ਚ ਇੱਕ ਵੱਖਰਾ ਅਕਾਲੀ ਦਲ ਬਣਾ ਕੇ ਬੀਜੇਪੀ ਇਹ ਦਿਖਾਉਣਾ ਚਾਹੁੰਦੀ ਹੈ ਕਿ ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਸਾਡੇ ਨਾਲ ਆ ਗਿਆ, ਕਿਉਂਕਿ ਬੀਜੇਪੀ ਨੂੰ ਪਤਾ ਹੈ ਪੰਜਾਬ 'ਚ ਇਕੱਲਿਆਂ ਤਾਂ ਕੁਝ ਵੱਟਿਆ ਨਹੀਂ ਜਾਣਾ। ਸੋ ਇਹਨਾਂ ਨੂੰ ਮੂਹਰੇ ਕਰਕੇ ਚੋਣ ਜਿੱਤਣ।
ਬੀਜੇਪੀ ਦੇ ਤਾਂ ਪਾਰਟੀ ਪ੍ਰਧਾਨ ਜੋ ਪੰਜਾਬ ਦੇ ਨੇ ਸੁਨੀਲ ਜਾਖੜ, ਉਹ ਤਾਂ ਕਹਿ ਰਹੇ ਨੇ ਕਿ ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਨਾਂ ਨੇ ਹਾਲ ਹੀ ਦੇ ਵਿੱਚ ਨਿੱਜੀ ਅਖਬਾਰ ਨੂੰ ਇੰਟਰਵਿਊ ਦਿੱਤੀ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿੰਦੇ ਰਹਿਣਾ ਹੀ ਬਹੁਤ ਜ਼ਿਆਦਾ ਜ਼ਰੂਰੀ ਹੈ ਪੰਜਾਬ ਲਈ।
ਦੇਖੋ, ਜਾਖੜ ਸਾਹਿਬ ਕੀ ਕਹਿੰਦੇ ਕੀ ਨਹੀਂ ਕਹਿੰਦੇ, ਇਹ ਸਾਰੇ ਭਲੀ ਭਾਤੀ ਜਾਣਦੇ ਨੇ ਕਿ ਕਿਸ ਤਰੀਕੇ ਦੇ ਨਾਲ ਸਿੱਖ ਇੰਸਟੀਟਿਊਸ਼ਨਸ ਦੇ ਵਿੱਚ ਸਰਕਾਰਾਂ ਦਖਲ ਦੇ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਦੀ ਵੱਖਰੀ ਕਮੇਟੀ ਬਣਾਈ ਗਈ, ਕਿਸ ਤਰੀਕੇ ਹਜੂਰ ਸਾਹਿਬ ਦਾ ਬੋਰਡ ਤੋੜ ਕੇ ਉੱਥੇ ਬੀਜੇਪੀ ਧਿਰ ਦੇ ਜਾਂ ਸਰਕਾਰੀ ਧਿਰ ਦੇ ਲੋਕਾਂ ਨੂੰ ਕਾਬਜ਼ ਕਰਾਇਆ ਗਿਆ। ਇਹ ਸਾਰਿਆਂ ਦੇ ਸਾਹਮਣੇ ਲੋਕ ਦੇਖ ਰਹੇ ਨੇ, ਲੋਕ ਇਸ ਗੱਲ ਦਾ ਜਵਾਬ ਦੇਣਗੇ। ਔਰ ਜਿਹੜੇ ਅੱਜ ਸਾਡੇ ਲੀਡਰ ਵੀ ਨੇ, ਇਹ ਸਾਰੇ ਕੌਣ ਨੇ? ਮਲੂਕਾ ਸਾਹਿਬ ਕੌਣ ਨੇ? ਮਲੂਕਾ ਸਾਹਿਬ ਦਾ ਆਪਦਾ ਬੇਟਾ ਤੇ ਨੂੰਹ ਉਹ ਬੀਜੇਪੀ 'ਚ ਸ਼ਾਮਲ ਨੇ, ਉਹਨਾਂ ਨੇ ਚੋਣ ਲੜੀ, ਹਾਲਾਂਕਿ ਜ਼ਮਾਨਤ ਜ਼ਬਤ ਹੋਈ, ਤੇ ਮਲੂਕਾ ਸਾਹਿਬ ਚੋਣਾਂ ਤੋਂ ਦੋ ਦਿਨ ਪਹਿਲਾਂ ਬੀਜੇਪੀ ਮੋਦੀ ਦੀ ਕਸੀਦੇ ਪੜ੍ਹ ਰਹੇ ਨੇ। ਉਹ ਮੋਦੀ ਸਾਹਿਬ ਜਿਨ੍ਹਾਂ ਨੇ ਕਿਸਾਨਾਂ ਦੇ ਖਿਲਾਫ ਮਤੇ ਲਿਆਂਦੇ, ਜਿਨ੍ਹਾਂ ਨੇ ਕਿਸਾਨਾਂ ਦੇ ਐਮਐਸਪੀ ਦੇ ਵਾਅਦੇ ਕਰਕੇ ਮੁੱਕਰੇ, ਬੰਦੀ ਸਿੰਘਾਂ ਦੇ ਖਿਲਾਫ ਅਮਿਤ ਸ਼ਾਹ ਨੇ ਕਿਹਾ ਕਿ ਭਾਈ ਜਿਹਨੂੰ ਆਪਣੀ ਗੱਲ ਦਾ ਕਹੇ ਦਾ ਕੋਈ ਪਛਤਾਵਾ ਨਹੀਂ, ਉਹਨੂੰ ਮਾਫੀ ਕਾਹਦੀ, ਉਹਦੇ ਕਸੀਦੇ ਪੜ੍ਹੇ ਇਹਨਾਂ ਨੇ। ਬੀਬੀ ਜਗੀਰ ਕੌਰ ਜੀ ਨੇ ਪੰਥਕ ਬੋਰਡ ਬਣਾਇਆ, ਪਿਛਲੀਆਂ ਚੋਣਾਂ ਲੜੀਆਂ, ਸ਼ਰੇਆਮ ਬੀਜੇਪੀ ਨੇ ਲਾਲਪੁਰਾ ਸਾਹਿਬ ਨੇ ਮਦਦ ਕੀਤੀ। ਰੱਖੜਾ ਸਾਹਿਬ ਹੋਣ, ਚੰਦੂ ਮਾਜਰਾ ਸਾਹਿਬ ਹੋਣ, ਢੀਂਡਸਾ ਸਾਹਿਬ ਪਹਿਲਾਂ ਅਲਾਇੰਸ 'ਚ ਹੀ ਰਹਿ ਕੇ ਆਏ ਨੇ ਅਕਾਲੀ ਦਲ ਸੰਯੁਕਤ।
ਕਾਰਵਾਈ ਕਿਉਂ ਨਹੀਂ ਕਰ ਰਹੇ ਤੁਸੀਂ ਉਹਨਾਂ ਤੇ? ਕਾਰਵਾਈ ਕਰ ਲਓ।
ਦੇਖੋ, ਅੱਜ ਸ਼੍ਰੋਮਣੀ ਅਕਾਲੀ ਦਲ ਦਾ ਹਰ ਇੱਕ ਵਰਕਰ, ਹਰ ਇੱਕ ਲੀਡਰ, ਖਾਸ ਕਰਕੇ ਨੌਜਵਾਨ, ਸਭ ਤੋਂ ਵੱਡੇ ਸਟੇਕ ਹੋਲਡਰ ਅੱਜ ਨੌਜਵਾਨ ਨੇ ਪਾਰਟੀ ਦੇ ਵਿੱਚ, ਸਾਰੇ ਆਪਣੀ ਭਾਵਨਾਵਾਂ ਪਾਰਟੀ ਨੂੰ ਕਨਵੇ ਕਰਤੀਆਂ ਤੇ ਮੈਨੂੰ ਪੂਰਨ ਯਕੀਨ ਹੈ ਕਿ ਜਿਹੜੀ ਡਿਸਪਲਿਨਰੀ ਕਮੇਟੀ ਹੈ, ਭੂੰਦੜ ਸਾਹਿਬ, ਗਰੇਵਾਲ ਸਾਹਿਬ ਤੇ ਰਣੀਕੇ ਸਾਹਿਬ ਇਹਦੇ ਤੇ ਐਕਸ਼ਨ ਲੈਣਗੇ।
ਭੂੰਦੜ ਸਾਹਿਬ ਤਾਂ ਕਹਿ ਰਹੇ ਨੇ ਕਿਸੇ ਨੂੰ ਪਾਰਟੀ ਤੋਂ ਲਾਂਭੇ ਨਹੀਂ ਕੀਤਾ ਜਾਊਗਾ, ਕਿਸੇ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਨਹੀਂ ਜਾਊਗਾ। ਅਨੁਸ਼ਾਸਨ ਕਮੇਟੀ ਦਾ ਮਤਲਬ ਹੈ ਕਿ ਸਾਰਿਆਂ ਨੂੰ ਇਕੱਠਾ ਲੈ ਕੇ ਤੁਰਨਾ। ਕੀ ਲੱਗਦਾ ਕਿ ਹਲੇ ਵੀ ਉਮੀਦ ਹੈ ਕਿ ਇਕੱਠੇ ਤੁਰ ਸਕਦੇ ਹੋ?
ਦੇਖੋ, ਜਿਸ ਤਰੀਕੇ ਦੇ ਨਾਲ ਪਾਰਟੀ ਪ੍ਰਧਾਨ ਦੇ ਖਿਲਾਫ ਬਿਆਨ ਦਿੱਤੇ ਜਾ ਰਹੇ ਨੇ, ਜਿਸ ਤਰੀਕੇ ਦੇ ਨਾਲ ਕੇਂਦਰ ਦੀਆਂ ਸਾਜ਼ਿਸ਼ਾਂ 'ਚ ਆ ਕੇ ਪਾਰਟੀ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਮੈਨੂੰ ਲੱਗਦਾ ਵਿਚਾਰਕ ਮਤਭੇਦ ਤੋਂ ਗੱਲ ਬਹੁਤ ਅੱਗੇ ਚਲੀ ਗਈ ਹੈ। ਇਹ ਹੁਣ ਸਿੱਧਾ ਪਾਰਟੀ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ। ਸੋ ਸੋ ਮੇਰੇ ਬੇਨਤੀ ਹੈ ਕਿ ਜਿਹੜੇ ਐਸੇ ਲੀਡਰ ਨੇ ਜਿਹੜੇ ਪਾਰਟੀ ਨੂੰ ਕਮਜ਼ੋਰ ਕਰ ਰਹੇ ਨੇ, ਪਾਰਟੀ ਦੀ ਪਿੱਠ ਛੁਰਾ ਮਾਰ ਰਹੇ ਨੇ, ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਹੋਣੀ ਚਾਹੀਦੀ।
ਅੱਛਾ, ਕੀ ਲੱਗਦਾ ਕਿ ਇਸ ਤੋਂ ਬਾਅਦ ਦੇ ਵਿੱਚ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਬਾਅਦ ਦੇ ਵਿੱਚ ਕੋਈ ਢਾਂਚੇ ਦਾ ਐਲਾਨ ਹੋ ਸਕਦਾ, ਕੋਈ ਪੁਰਾਣਾ ਢਾਂਚੇ ਨੂੰ ਭੰਗ ਕੀਤਾ ਜਾ ਸਕਦਾ ਹੈ?
ਦੇਖੋ, ਉਹ ਜਿਹੜਾ ਫੈਸਲਾ ਹੈ ਉਹ ਪਾਰਟੀ ਦੇ ਲੀਡਰ ਸਾਹਿਬਾਨਾਂ ਦੀ, ਵਰਕਰਾਂ ਦੀ, ਜਿਹੜੇ ਸਾਡੇ ਡੈਲੀਗੇਟਸ ਹੈ, ਵਰਕਿੰਗ ਕਮੇਟੀ ਦੇ ਮੈਂਬਰ ਨੇ, ਉਹਨਾਂ ਦੇ ਸਲਾਹ ਮਸ਼ਵਰੇ ਤੋਂ ਬਾਅਦ ਜੋ ਠੀਕ ਫੈਸਲਾ ਪਾਰਟੀ।
ਕਮੇਟੀ ਵੀ ਕੋਰ ਕਮੇਟੀ ਦੀ ਮੀਟਿੰਗ ਹੋ ਗਈ, ਹਲਕਾ ਇੰਚਾਰਜਾਂ ਨਾਲ ਵੀ ਬੈਠਕ ਹੋ ਗਈ ਹੈ, ਜ਼ਿਲ੍ਹਾ ਪ੍ਰਧਾਨਾਂ ਨਾਲ ਵੀ ਬੈਠਕ ਹੋ ਗਈ, ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਹੈ। ਕਿ ਇਸ ਤੋਂ ਬਾਅਦ ਦੇ ਵਿੱਚ ਲੱਗਦਾ ਕਿ ਜਥੇਬੰਦਕ ਢਾਂਚਾ ਇਸ ਵਕਤ ਭੰਗ ਕਰ ਦੇਣਾ ਚਾਹੀਦਾ ਹੈ, ਨਵਾਂ ਜਥੇਬੰਦਕ ਢਾਂਚਾ ਜਿਹੜਾ ਉਹ ਲਿਆਉਣਾ ਚਾਹੀਦਾ ਹੈ?
ਦੇਖੋ, ਇਹ ਪਾਰਟੀ ਦੇ ਇੰਟਰਨਲ ਮੈਟਰ ਨੇ। ਪਾਰਟੀ ਨੂੰ ਕਿਸ ਤਰੀਕੇ ਦੇ ਨਾਲ ਅੱਗੇ ਆਪਣੀ ਬਿਹਤਰੀ ਲਈ ਕੰਮ ਕਰਨਾ, ਇਹ ਪਾਰਟੀ ਆਪਸ 'ਚ ਬੈਠ ਕੇ ਵਿਚਾਰ ਕਰੇਗੀ ਔਰ ਮੀਡੀਆ ਦੇ ਨਾਲ ਬਹੁਤ ਜਲਦ ਸਾਂਝਾ ਕਰਾਂਗੇ। ਕੋਈ ਵੀ ਫੈਸਲਾ ਜਿਹੜਾ ਪਾਰਟੀ ਦੀ ਬਿਹਤਰੀ ਲਈ ਲਵਾਂਗੇ, ਉਹ ਮੀਡੀਆ ਦੇ ਨਾਲ ਸਾਂਝਾ ਕੀਤਾ ਜਾਏਗਾ।
ਤਾਂ ਚੀਫ ਸਪੋਕਸਪਰਸਨ ਅਰਸ਼ਦੀਪ ਕਲੇਰ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਹੈ ਕਿ ਜਲਦ ਹੀ ਅਨੁਸ਼ਾਸਨ ਕਮੇਟੀ ਹੈ ਜਿਹੜੀ ਆ ਉਹ ਕਾਰਵਾਈ ਕਰਨ ਜਾ ਰਹੀ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਵੀ ਇਹੀ ਕਿਹਾ ਹੈ ਪਾਰਟੀ ਦੇ ਵਿੱਚ ਬੈਠ ਕੇ ਕਿ ਜਲਦ ਐਕਸ਼ਨ ਹੈ ਜਿਹੜਾ ਕੋਈ ਨਾ ਕੋਈ ਲੈਣਾ ਚਾਹੀਦਾ, ਕਿਉਂਕਿ ਗੱਲ ਇਸ ਵਕਤ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਿਆਸੀ ਪ੍ਰਤੀਕਰਮ ਇਸ ਮਾਮਲੇ ਦੇ ਉੱਤੇ ਰਹਿੰਦੇ ਨੇ, ਦੇਖਣੇ ਬੜੇ ਅਹਿਮ ਰਹਿਣਗੇ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਮੈਂ ਸਮਨਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal.